ਆ ਸਾਰੀਆਂ ਕੱਢ ਗਿਆ ਗੱਡੀਆਂ ਵੀਰੇ। ਇੰਨਾ ਬੁਰਾ ਹਾਲ ਨਹੀਂ ਕਦੇ ਦੇਖਿਆ ਐ ਬਾਬੇ।
ਸਾਰਿਆਂ ਦੀ ਕਢਾ ਕੇ ਫਿਰ ਵੀਰੇ ਉਹ ਗੁੱਲਾ ਦੇ, ਉਹ ਗੁੱਲਾ ਕੱਢ ਕੇ ਗੁੱਲਾ ਦੇ ਵੀਰੇ।
ਬੈਗ ਲਿਆ ਜਾਓਗੇ?
ਲੈ ਬਾਈ, ਪਵਾ ਦਾ ਪੂਰਾ ਬਿਸਕੁਟ ਪੂਰਾ ਪਵਾ।
ਚੱਲ।
ਤੇਰਾ ਬਾਈ ਆਦਾ ਇਹ देख, ये देखो हमारा ब्लॉग, ਗੱਡੀ फंस चुकी है। साला आप नहीं चला रहे
ਆ ਦੇਖ ਆ ਜੁਗਲੇ ਬੋਲ ਹੁਣ, ਬਲੌਗ ਆ ਬਲੌਗ।
ब्लॉग। हेलो गाइस, हमारी गाड़ी फंस चुकी है। भाई जी ने हमारा ਗੱਡੀ को निकाल के दिया है, हमें जारी है। वो हमारा चेयरमैन साहब उस ਨਹੀਂ ਨਹੀਂ, ਉਹ ਸਾਡਾ ਚੇਅਰਮੈਨ ਸਾਹਿਬ ਜਾ ਰਹੇ ਨੇ ਗੱਡੀ ਬਹਿ ਕੇ।
ਉਹ ਭੈਣ ਚੋ ਹਿੰਦੀ ਨੂੰ ਆਪਾਂ ਬਈਏ ਆ। ਹਾਂ, ਪੁੱਸੂ ਗਰੁੱਪ ਦੇ ਚੇਅਰਮੈਨ
ਦੇਖੋ ਜੀ, ਪੁੱਸੂ ਗਰੁੱਪ ਜਿੰਦਾਬਾਦ। ਕਹਿੰਦੇ ਹੂਟਰ ਮਾਰੀ ਜਾਂਦੇ ਨੇ ਵਾਰ-ਵਾਰ।
ਆ।
ਹੁਣ ਪਿੱਛੇ ਵੀ ਬਣ ਵਿਚਾਰਾ।
ਹਾਂ,
ਟਾਇਰ ਕਿੱਥੇ ਗਏ? ਤਾਰ ਲਏ ਕਿਸੇ ਨੇ? ਗਾਲੀ ਨਹੀਂ ਨਿਕਾਲਨੀ, ਸਟ੍ਰਾਈਕ ਆ ਜਾਏਗੀ।
ਗੱਲ ਤੇ ਸਟ੍ਰਾਈਕ ਆ ਜਾਂਦੀ। ਅੱਛਾ ਯਾਰ, ਬੰਨਾ ਉਹਨਾਂ ਨੂੰ ਬੁਲਾਓ।
ਨਾ ਨਾ, ਹੁੰਦੀ ਰਹਿ ਰਿਹਾ।
ਸਾਡੇ ਚੇਅਰਮੈਨ ਸਾਹਿਬ ਲੱਗੇ ਹੋਏ ਨੇ।
हाँ भी कैसा लग रहा है?
वो बेटर ऑफ रोडिंग या या या
या ਆਫ ਰੋਡਿੰਗ ਕਰਾਤੀ ਅੱਜ, ਆਫ ਰੋਡਿੰਗ
ਅਤੇ ਉਸ ਨੂੰ ਵੀ
ਐਟੇ ਉਸ ਦੀ ਵੀ ਕਰਾਤੀ ਆਫ ਰੋਡਿੰਗ। ਆਹ ਦੇਖੋ ਮੈਂ ਕਿੰਨੀਆਂ ਗੱਡੀਆਂ ਨੇ।
ਸਿੱਧੀ ਚੜਾਉਣ ਗਏ ਨੇ।
ਔਰ
ਇਹ ਦੇਖੋ ਗਾਇਸ, ਸਾਡੇ ਦੇਖੋ ਜੀ ਬੰਦੇ ਲੱਗੇ ਹੋਏ ਨੇ ਚੇਅਰਮੈਨ ਤੇ ਨਵੀਂ ਸਾਹਿਬ। ਗੱਡੀ ਸਾਡੀ ਫਸ ਚੁੱਕੀ ਹੈ, ਦੇਖੋ ਤਿੰਨ ਟਰੈਕਟਰ ਕੱਢਣ ਨੂੰ ਲੱਗੇ ਨੇ। ਉਧਰ ਦੇਖੋ ਸਰ। ਓਏ ਐ ਕਰਦੇ, ਐ ਕਰਦੇ।
ਆ ਜਾ ਓਏ ਇੱਧਰ ਆਪਾਂ ਦੋਨੇ ਆ ਦੋਨੇ ਆ ਖੜ ਜਾ ਪਿੱਛੇ।
ਓਏ ਗੁੱਡੀਆਂ ਕੱਸ ਗਿਆ ਸੀਗੀਆਂ।
ਓਏ ਟਾਕੀ ਟੁੱਟ ਜਾਣੀਆਂ ਨਾ ਖਿੱਚ ਉਹ ਸਾਲਿਆ ਵਿੰਗਾ ਹੋ ਗਿਆ।
ਉਹ ਕੋਈ ਨਾ, ਸਵੇਰੇ ਕਰ ਦਾਂਗੇ ਇਹਨੂੰ ਤਾਂ।
ਭਾਈ ਉੱਧਰ ਵੀ ਨਹੀਂ ਜਾਇਆ ਜਾਣਾ, ਪੰਪਰ ਨਾ ਲਾਈ ਦੇ ਯਾਰ।
ਥੋੜੀ ਗੱਡੀ ਪਿੱਛੇ ਅੱਗੇ ਨੂੰ ਤੁਰ ਜਾਏਗੀ ਉਹ ਤੋਰੋ ਥੋੜੀ ਜੀ।
ਹਾਂ ਥੋੜੀ।
ਧੱਕਾ ਲਾ ਲਾਂਗੇ।
ਉਹ ਸਾਈ ਲੈ ਚਾਸ ਬਣ ਗਿਆ ਬਾਈ ਦੋਨੇ ਦਾ ਚਲੇਗਾ।
ਉਹ ਲਾਓ ਧੱਕਾ ਓ ਬਾਈ ਮੇਰੇ ਆਰਾਮ ਨਾਲ। ਅੱਗੇ ਓਏ, ਅੱਗੇ ਆ ਗਿਆ, ਗਿਆ ਅੱਗੇ ਆ। ਉਹ ਮਿੱਟੀ ਭਰ ਗਈ।
ਉਹ ਨਿਕਲ ਗਈ ਓਏ,
ਉਹ ਨਿਕਲ ਗਈ ਸਾਡੀ ਅਟਿਓਸ ਰਾਣੀ ਨਿਕਲ ਗਈ।
ਆ ਨਿਕਲ ਗਈ, ਨਿਕਲ ਗਈ। ਇਹ ਆਪਾਂ ਫੁੱਲ ਬਲੌਗ ਪਾਣਾ ਪਿਆ YouTube ਤੇ।
ਉਹ ਦੇਖ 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 ਓਏ ਦਰਖਤਾਂ ਦਰ ਓਏ ਓਏ ਦਰਖਤ ਆ ਵੀ ਪੰਗੇ
ਬਚ ਗਈ। ਚੱਲ ਵੀਰੇ, ਚੱਲ ਚੱਲ ਚੱਲ।
ਵੀਰੇ ਪਿੱਛੇ।
ਚਲੋ ਚਲੋ, ਹੌਲੀ ਹੌਲੀ ਜਾਣ ਦੋ, ਲੋ ਚ ਪਾ ਲੋ। ਤੂੰ ਦੂਰ ਤੇ ਦੂਰ ਤੇ ਦੂਰ ਤੇ।
ਤਾਂ ਨਾ ਚਲਾਈ।
ਤੋਨਾ ਤੋਨਾ ਕਰੀ, ਤੋਨਾ ਕਰੀ ਕੁਛ ਨਹੀਂ।
ਠੀਕ ਹੈ,
ਤੂੰ ਪਿੱਛੇ ਹੋ ਜਾ, ਪਿੱਛੇ ਹੋ ਜਾ। ਉਹ ਵੀਡੀਓ ਬਣਾ ਵੀਡੀਓ।
ਵੀਡੀਓ ਬਣ ਰਹੀ ਹੈ ਵੀਰੇ, ਐ ਧੱਕਾ ਲਾਉਂਦੇ ਵੀ ਬਣ ਰਹੀ ਹੈ ਆਪਣੀ।
ਲੈ ਮੈਂ ਸੈਲਫੀ ਤੇ ਬਣਾ ਲਾ। ਹਾਂ ਦੇਖੀ ਨਾ ਟੁੱਟ ਗਿਆ, ਬਚ ਗਿਆ, ਬਚ ਗਿਆ, ਬਚ ਗਿਆ, ਬਚ ਗਿਆ।
ਬਚ ਗਿਆ, ਬਚ ਗਿਆ, ਬਚ ਗਿਆ। ਚੱਲ
ਚਲਾ ਬਚ ਗਿਆ, ਬਚ ਗਿਆ, ਬਚ ਗਿਆ, ਬਚ ਗਿਆ, ਬਚ ਗਿਆ। ਦੇਖਿਆ ਉੱਧਰ ਦੇਖ ਰਿਹਾ ਪਿੱਛੇ।
ਓਏ ਪੈਰ ਤੋੜੇਗਾ ਥੱਲੇ ਅੱਜ ਹੀ।
ਇਹ ਪਿੰਡ ਸਾਲਾ ਯਾਦ ਰਹੂ, ਬਾਕੀ
ਓਏ ਹਾਂ, ਸਹੀ ਗੱਲ ਆ। ਟੂਰਨਾਮੈਂਟ ਹੋਇਆ ਸੀ।
ਟੂਰ।
ਦੇਖਿਆ ਕਦੀ ਇਹੋ ਜਿਹਾ?
ਅੱਗੇ ਹਾਂ।
ਤੱਕ ਦੋ ਉਧਰ ਨੂੰ, ਉਹਨੂੰ ਬਾਜ ਮਾਰ ਦਿਓ ਅੱਗੇ ਹੋ ਕੇ।
ਨਵੀਂ ਵੀਰ।
ਆਹ ਪਿੰਡ ਦਾ ਟੂਰਨਾਮੈਂਟ ਯਾਦ ਰਹੂ, ਹੋਰ ਕੁਝ ਨਹੀਂ ਯਾਦ ਰਹਿੰਦਾ ਸਾਨੂੰ ਜ਼ਿੰਦਗੀ 'ਚ।
ਉਹ ਹੋਰ ਵੀ ਆਪਣੀ ਗੱਡੀ ਹੋਏ ਕੋਈ। ਬਾਈ ਵੀਰੇ।
ਤਾਰੋ ਕੁੰਡਾ ਤਾਰੋ।
ਓ ਭਾਈ, ਉਹ ਕੁੰਡਾ ਨੂੰ ਬੱਤੀ ਗੱਲ ਲਪੇਟਦੀ।
ਓਕੇ ਵੀਰੇ।
ਬਾਈ, ਹੋਰ ਕੁਝ ਨਹੀਂ ਯਾਦ ਰਹਿੰਦਾ ਭੈਣ ਚੋ ਤੇ
ਛੋਟੇ ਪਿੰਡ ਦਾ ਟੂਰਨਾਮੈਂਟ ਬਹੁਤ ਜ਼ਿਆਦਾ।
ਭਾਈ, ਕਰਾ ਦੀ ਅੱਗੇ ਨੂੰ ਯਾਰ।
ਹਾਲੇ ਮਿੱਟੀ ਨਾਲ ਟਾਇਰ ਕਿੱਡੇ ਵੱਡੇ ਵੱਡੇ ਲੱਗਦੇ ਨੇ।
ਆ ਬੈਠ।
ਓ ਪੈਰ ਬਾਹਰ ਨੂੰ ਕੱਢ ਕੇ ਬਹਿ ਜੀ, ਉੱਥੇ ਆ ਕੇ ਧੋਨੇ ਆ। ਮੈਂ ਤੁਰ ਕੇ ਆਨਾ, ਮੈਂ ਤੁਰ ਕੇ ਆਨਾ, ਮੈਂ ਤੁਰ ਕੇ ਆਨਾ।